Pathankot ਦੇ ਪਿੰਡ ਮਲਕਪੁਰ ਅਤੇ ਨੇੜਲੇ ਇਲਾਕਿਆਂ ਦੇ ਵਿੱਚ ਬਾਘ ਦੀ ਦਹਿਸ਼ਤ ਨੇ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਕਰ ਦਿੱਤਾ ਏ। ਬਾਘ ਪਿਛਲੇ ਦੋ ਦਿਨਾਂ ਵਿੱਚ ਦਰਜਨ ਤੋਂ ਵਧੇਰੇ ਪਾਲਤੂ ਜਾਨਵਰਾਂ ਨੂੰ ਜ਼ਖਮੀ ਕਰ ਚੁੱਕਿਆ ਏ। ਬੱਚਿਆਂ ਨੇ ਬਾਘ ਦੇ ਡਰੋਂ ਸਕੂਲ ਜਾਣਾ ਛੱਡ ਦਿੱਤਾ ਏ। ਲੋਕਾਂ ਨੂੰ ਡਰ ਹੈ ਕਿ ਬਾਘ ਕਿਸੇ ਇਨਸਾਨ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਏ।
ਕੁਛ ਘੋੜੇ ਖਾਧੇ ਸਾਡੇ, ਕੁਛ ਬੱਕਰੀਆਂ ਖਾਧੀਆਂ ਸਰ, ਤੇ ਅਵਾਰਾ ਕੁੱਤੇ ਖਾਧੇ, ਤੇ ਗਾਵਾਂ ਮੱਝਾਂ ਰਾਤ ਨੂੰ ਡਰਦੀਆਂ ਹੈਗੀਆਂ। ਉਹ ਕਾਰਨ ਤੇ ਉਸ ਕਾਰਨ ਤੋਂ ਸਾਡੇ ਨਾਲ ਥੋੜ੍ਹੇ ਕਾਫੀ ਨੁਕਸਾਨ ਹੋਏ। ਉਸ ਤੋਂ ਬਾਅਦ ਸਾਡੇ ਜਿਹੜੇ ਬੱਚੇ ਸਕੂਲ ਜਾਂਦੇ, ਅੱਜ ਤੱਕ ਸਕੂਲ ਨਹੀਂ ਗਏ ਬੱਚੇ।
ਦੋ ਬੱਕਰੀਆਂ, ਇੱਕ ਅਮ, ਇੱਕ ਬ- ਬੱਕਰਾ ਮਰ ਗਿਆ, ਇੱਕ ਗਾਈ ਮਰ ਗਈ, ਇੱਕ ਬੱਕਰੀ ਜ਼ਖਮੀ ਹੈ ਇਸ ਲਈ। ਇੱਕ ਬੱਛੂ ਦਾ ਕੋਈ ਪਤਾ ਹੀ ਨਹੀਂ ਲੱਗਾ ਵੀ ਕਿੱਥੇ।
ਬੱਕਰਾ ਮਾਰ ਕੇ ਛੱਡ ਕੇ ਆ ਕੇ ਲੈ ਗਿਆ ਨਾਲ ਖਾ ਕੇ।
ਬੱਕਰਾ ਨੂੰ ਛੱਡ ਗਿਆ ਸੀ ਤੇ ਬ- ਬਾਅਦ ਚ ਮਰ ਗਿਆ ਤੇ ਬੱਛੂ ਅਹ, ਉਹਦਾ ਪਤਾ ਹੀ ਨਹੀਂ ਲੱਗਾ ਕਿੱਥੇ ਗਿਆ ਕਿੱਥੇ ਨਹੀਂ। ਉਹ ਜਿਹੜੀਆਂ ਅਵਾਰੀਆਂ ਗਾਈਆਂ ਉਹ ਲੱਭਦੀਆਂ ਨਹੀਂ ਹੁਣ, ਪਹਿਲਾਂ ਬਹੁਤ ਅਵਾਰੀਆਂ ਗਾਈਆਂ ਸੀ ਇੱਥੇ।
ਲੋਕਾਂ ਦੀ ਬੇਨਤੀ ਤੋਂ ਬਾਅਦ ਜੰਗਲਾਤ ਮਹਿਕਮਾ ਹਰਕਤ ਵਿੱਚ ਆਇਆ। ਬਾਘ ਨੂੰ ਫੜਨ ਦੇ ਲਈ ਜੰਗਲ ਦੇ ਵਿੱਚ ਪਿੰਜਰਾ ਲਾਇਆ ਗਿਆ ਏ। ਜੰਗਲਾਤ ਮਹਿਕਮੇ ਨੇ ਇਹਤਿਆਤ ਦੇ ਵਜੋਂ ਦੋ ਟੀਮਾਂ ਵੀ ਬਣਾਈਆਂ ਨੇ, ਜੋ ਦਿਨ ਰਾਤ ਗਸ਼ਤ ਕਰ ਰਹੀਆਂ ਨੇ, ਪਰ ਅਜੇ ਤੱਕ ਕੋਈ ਸਫਲਤਾ ਨਹੀਂ ਮਿਲੀ ਹੈ।